ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਹੈ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਡੇ ਹੈ ਸੰਡੇ। ਤੇ ਇੱਥੇ ਮੈਂ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਕਿਚਨ ਤੋਂ। ਇੱਥੇ ਮੈਂ ਗੁੱਡ ਮਾਰਨਿੰਗ ਵਿਸ਼ ਕਰ ਰਹੀ ਸੀ ਤਾਂ ਸਾਰਿਆਂ ਨੂੰ। ਤੇ ਮੈਂ ਉੱਠ ਗਈ ਸੀ ਤੇ ਬ੍ਰਸ਼ ਵਗੈਰਾ ਕਰਕੇ ਆ ਗਈ ਸੀ ਤੇ ਮਾਰਨਿੰਗ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਪਾਣੀ ਨਾਲ। ਮੈਂ ਸੋ ਕੇ ਸਭ ਤੋਂ ਪਹਿਲਾਂ ਉੱਠ ਕੇ ਬ੍ਰਸ਼ ਕਰਕੇ ਪਾਣੀ ਪੀਂਦੀ ਹੁੰਦੀ ਹਾਂ। ਬਾਕੀ ਸੰਡੇ ਦਾ ਜਿਹੜਾ ਸ਼ਡਿਊਲ ਹੈ, ਉਹ ਥੋੜ੍ਹਾ ਜਿਹਾ ਨਾ ਮਤਲਬ ਮਿਸਮੈਚ ਹੋ ਜਾਂਦਾ ਹੈ। ਅਦਰ ਡੇਜ਼ ਦੇ ਵਿੱਚ ਕੀ ਹੁੰਦਾ, ਅਰਲੀ ਮਾਰਨਿੰਗ ਉੱਠਣ ਦਾ ਇੱਕ ਟਾਈਮ ਟੇਬਲ ਹੁੰਦਾ, ਬਟ ਸੰਡੇ ਨੂੰ ਫਿਰ ਸਾਰੇ ਘਰ ਹੁੰਦੇ ਨੇ ਅਤੇ ਉਹਦੇ ਕਰਕੇ ਜਿਹੜਾ ਟਾਈਮ ਟੇਬਲ ਹੈ, ਉਹ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਂਦਾ। ਤਾਂ ਇੱਥੇ ਮੈਂ ਕਿਚਨ ਵਿੱਚ ਆ ਕੇ ਬ੍ਰੇਕਫਾਸਟ ਦੀ ਪ੍ਰੈਪਰੇਸ਼ਨ ਕਰ ਰਹੀ ਸੀਗੀ। ਅੱਜ ਮੈਂ ਬਣਾਉਣੇ ਸੀ ਪਨੀਰ ਦੇ ਪਰੌਂਠੇ। ਅਤੇ ਇੱਥੇ ਮੈਂ ਮਤਲਬ ਆਟਾ ਪਹਿਲਾਂ ਗੁੰਨ ਕੇ ਰੱਖਤਾ ਸੀਗਾ, ਤਾਂ ਜੋ ਆਟਾ ਜਦੋਂ ਤੱਕ ਮਤਲਬ ਦਸ ਮਿੰਟ ਪਹਿਲਾਂ ਕੋਈ ਚਪਾਤੀ ਜਾਂ ਪਰੌਂਠੇ ਬਣਾਉਣ ਤੋਂ ਦਸ ਮਿੰਟ ਪਹਿਲਾਂ ਜੇ ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਤਾਂ ਉਹ ਚੰਗੀ ਤਰ੍ਹਾਂ ਸੋਫਟ ਸੋਫਟ ਰੋਟੀਆਂ ਜਾਂ ਪਰੌਂਠੇ ਬਣਦੇ ਹੈਗੇ ਆ। ਮੇਰੀ ਆਦਤ ਹੈ, ਮੈਂ ਜਦੋਂ ਵੀ ਕਿਚਨ ਦੇ ਵਿੱਚ ਕੰਮ ਕਰਦੀ ਹਾਂ ਤਾਂ ਸਾਰੇ ਕੰਮ ਨਾਲ ਨਾਲ ਹੀ ਕਰੀ ਜਾਂਦੀ ਹੁੰਦੀ ਹਾਂ। ਇਹ ਨਹੀਂ ਕਿ ਮੈਂ ਵੀ ਮਤਲਬ ਜਿਵੇਂ ਹੁਣ ਮੈਂ ਆਟਾ ਗੁੰਨਿਆ ਤਾਂ ਜਿੰਨੇ ਵੀ ਭਾਂਡੇ ਹੋਏ, ਮੈਂ ਨਾਲ ਦੇ ਨਾਲ ਹੀ ਉਹਨਾਂ ਨੂੰ ਸਾਫ਼ ਕਰਕੇ ਰੱਖਤਾ। ਮੇਰਾ ਇਹ ਨਹੀਂ ਹੈ ਕਿ ਮੈਂ ਇੱਕੋ ਵਾਰੀ ਭਾਂਡਿਆਂ ਦਾ ਢੇਰ ਲਾਈ ਜਾਵਾਂ, ਉਸ ਤੋਂ ਬਾਅਦ ਉਹਨਾਂ ਨੂੰ ਕਲੀਨ ਕਰਾਂ। ਮੈਨੂੰ ਬੜਾ ਔਖਾ ਲੱਗਦਾ। ਮੈਂ ਜਦੋਂ ਕਿਚਨ ਵਿੱਚ ਕੋਈ ਵੀ ਕੰਮ ਕਰਦੀ, ਮੈਂ ਨਾਲ ਨਾਲ ਸਾਰੇ ਕੰਮ ਨਿਬੇੜੀ ਜਾਂਦੀ ਹੁੰਦੀ ਹਾਂ। ਫਿਰ ਮੈਨੂੰ ਮਤਲਬ ਜ਼ਿਆਦਾ ਕੰਮ ਕਰਨਾ ਔਖਾ ਨਹੀਂ ਲੱਗਦਾ ਅਤੇ ਫਾਸਟ ਹੋ ਜਾਂਦਾ ਕੰਮ। ਇਸ ਤੋਂ ਬਾਅਦ ਮੈਂ ਨਿਊ ਬਾਕਸ ਲੈ ਕੇ ਆਈ ਸੀਗੀ, ਕੱਲ੍ਹ ਕੰਟੇਨਰ ਲੈ ਕੇ ਆਈ ਸੀਗੀ ਖੰਡ ਰੱਖਣ ਨੂੰ, ਕਿਉਂਕਿ ਇਹ ਵਾਲੇ ਦੇ ਵਿੱਚ ਨਾ ਖੰਡ ਦਾ ਜਿਹੜਾ ਢੱਕਣ ਹੈ ਨਾ, ਉਹ ਪ੍ਰੋਪਰ ਬੰਦ ਨਹੀਂ ਹੋ ਪਾਉਂਦਾ ਸੀਗਾ ਜਦੋਂ ਉਹਦੇ ਵਿੱਚ ਮੈਂ ਫਿਲ ਕਰ ਦਿੰਦੀ ਸੀਗੀ। ਅਤੇ ਇਸ ਕਰਕੇ ਮੈਂ ਨਿਊ ਲੈ ਕੇ ਆਈ ਸੀ ਅਤੇ ਉਹਦੇ ਵਿੱਚ ਫਿਰ ਮੈਂ ਖੰਡ ਨੂੰ ਪਾ। ਇੱਥੇ ਇੱਕ ਚੁੱਲ੍ਹੇ 'ਤੇ ਮੈਂ ਚੜ੍ਹਾਤੀ ਸੀਗੀ ਚਾਹ ਅਤੇ ਇੱਕ 'ਤੇ ਮੈਂ ਪਰੌਂਠੇ ਬਣਾਉਣ ਲੱਗ ਗਈ। ਫਟਾਫਟ ਹੁਣ ਬਣ ਜਾਣਗੇ ਪਰੌਂਠੇ ਅਤੇ ਚਾਹ, ਦੋਨੇ ਚੀਜ਼ਾਂ। ਅਤੇ ਉੱਧਰੋਂ ਮਤਲਬ ਮੇਰੀ ਬੇਟੀ ਵੀ ਉੱਠ ਗਈ ਸੀ ਅਤੇ ਹਸਬੈਂਡ ਵੀ ਉੱਠ ਗਏ ਸੀਗੇ। ਅਤੇ ਬਸ ਹੁਣ ਫਟਾਫਟ ਬ੍ਰੇਕਫਾਸਟ ਬਣਾ ਕੇ ਬ੍ਰੇਕਫਾਸਟ ਕਰਾਂਗੇ। ਅੱਜ ਮੈਂ ਹਾਲੇ ਤੱਕ ਘਰ ਦਾ ਕੰਮ ਵੀ ਨਹੀਂ ਕਰਿਆ, ਕਿਉਂਕਿ ਸੰਡੇ ਨੂੰ ਸਭ ਤੋਂ ਪਹਿਲਾਂ ਉੱਠ ਕੇ ਪਹਿਲਾਂ ਬ੍ਰੇਕਫਾਸਟ ਵਗੈਰਾ ਕਰਦੇ ਹਾਂ, ਉਸ ਤੋਂ ਬਾਅਦ ਫਿਰ ਜਦੋਂ ਹਸਬੈਂਡ ਚਲੇ ਜਾਂਦੇ, ਫਿਰ ਉਸ ਤੋਂ ਬਾਅਦ ਘਰ ਦਾ ਕੰਮ ਕਰਦੀ ਹਾਂ ਮੈਂ। ਅਤੇ ਸੰਡੇ ਦਾ ਜਿਹੜਾ ਰੂਟੀਨ ਹੈ ਮੇਰਾ, ਇਸ ਤਰ੍ਹਾਂ ਹੀ ਹੁੰਦਾ। ਬਾਕੀ ਡੇਜ਼ ਦੇ ਵਿੱਚ ਤਾਂ ਕੀ ਹੁੰਦਾ, ਉਹ ਅਰਲੀ ਮਾਰਨਿੰਗ ਚਲੇ। ਪਰੌਂਠੇ ਬਹੁਤ ਟੇਸਟੀ ਬਣੇ ਸੀਗੇ। ਉਸ ਤੋਂ ਬਾਅਦ ਫਿਰ ਮੈਂ ਕੰਮ ਕੀਤਾ ਘਰ ਦਾ ਅਤੇ ਕੰਮ ਕਰਨ ਤੋਂ ਬਾਅਦ ਫਿਰ ਮਤਲਬ ਫਰੀ ਹੋ ਕੇ ਸਾਰਾ, ਅਤੇ ਉਸ ਤੋਂ ਬਾਅਦ ਫਿਰ ਮੈਂ ਸਟੱਡੀ ਕਰਨੀ ਸਟਾਰਟ ਕਰਤੀ। ਇੱਧਰ ਅਸੀਂ ਦੋਨੇ ਜਣੇ ਆ ਗਏ ਸੀ ਸਟੱਡੀ ਕਰਨ ਵਾਸਤੇ, ਕਿਉਂਕਿ ਬੇਟੀ ਦੇ ਐਗਜ਼ਾਮਸ ਚੱਲ ਰਹੇ ਨੇ। ਕੱਲ੍ਹ ਐਗਜ਼ਾਮ ਉਹਨਾਂ ਦਾ ਹੈਗਾ ਕੰਪਿਊਟਰ ਦਾ ਅਤੇ ਉਸ ਤੋਂ ਬਾਅਦ ਦੋ ਛੁੱਟੀਆਂ ਹੈਗੀਆਂ, ਮਤਲਬ ਇਸ ਤਰ੍ਹਾਂ ਐਗਜ਼ਾਮਸ ਚੱਲ ਰਹੇ ਚੱਲ ਰਹੇ ਨੇ। ਅਤੇ ਫਿਰ ਉਹਨੂੰ ਐਗਜ਼ਾਮ ਦੀ ਵੀ ਪ੍ਰੈਪਰੇਸ਼ਨ ਕਰਵਾਉਣੀ ਹੁੰਦੀ ਹੈ ਨਾਲ ਨਾਲ। ਅਤੇ ਮੈਂ ਇੱਥੇ ਗੁੜੀਆ ਨੂੰ ਵੀ ਬਿਠਾ ਲਿਆ ਸੀਗਾ ਪੜ੍ਹਨ ਵਾਸਤੇ ਅਤੇ ਮੈਂ ਆਪ ਵੀ ਪੜ੍ਹਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਇੱਥੇ ਮੈਂ ਸਮਝਾ ਦੂੰਗੀ ਜੋ ਵੀ। ਇੱਥੇ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਕਰਨ ਜਾ ਰਹੀ ਹਾਂ।
Most of mothers the query ਹੁੰਦੀ ਹੈ ਕਿ ਜਦੋਂ ਵੀ ਅਸੀਂ ਪੜ੍ਹਨ ਬੈਠਦੇ ਹਾਂ ਤਾਂ ਬੱਚਾ ਹੈ ਜੋ ਉਹ ਮਤਲਬ ਡਿਸਟਰਬ ਕਰਦਾ, ਪੜ੍ਹਨ ਨਹੀਂ ਦਿੰਦਾ। ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਮਾਂ ਹੋਣ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਤੁਸੀਂ ਆਪਣੇ ਸੁਪਨਿਆਂ ਨੂੰ ਛੱਡ ਦੇਣਾ ਹੈ, ਬਿਲਕੁਲ ਵੀ ਨਹੀਂ। ਇਹ ਸਾਰਿਆਂ ਨੂੰ ਤਾਂ ਆਪਾਂ ਸਾਰਿਆਂ ਨੂੰ ਯਾਦ ਹੈ ਕਿ ਬਚਪਨ ਵਿੱਚ ਆਪਣੇ ਮਦਰਸ ਆਪਾਂ ਨੂੰ ਮਤਲਬ ਸਟੋਰੀਜ਼ ਜਦੋਂ ਸੁਣਾਉਂਦੇ ਸੀ, ਜਦੋਂ ਵੀ ਸਟੋਰੀ ਸੁਣਾਉਂਦੇ ਸੀਗੇ, ਤਾਂ ਹਰ ਇੱਕ ਨੇ ਰਾਣੀ ਲਕਸ਼ਮੀ ਬਾਈ ਦੀ ਸਟੋਰੀ ਤਾਂ ਜ਼ਰੂਰ ਸੁਣੀ ਹੋਏਗੀ। ਜੇ ਸਟੋਰੀ ਨਹੀਂ ਸੁਣੀ ਹੋਏਗੀ ਤਾਂ ਉਹਨਾਂ ਦੀ ਫਿਫਥ ਤੋਂ ਬਾਅਦ, ਫੋਰਥ ਫਿਫਥ ਤੋਂ ਬਾਅਦ ਉਹਨਾਂ ਦੀ ਆਪਣੀ ਬੁੱਕਸ ਦੇ ਵਿੱਚ ਸਟੋਰੀ ਆਉਣ ਲੱਗ ਜਾਂਦੀ ਸੀਗੀ ਅਤੇ ਉਹਨਾਂ ਵਿੱਚ ਬੁੱਕਸ ਵਿੱਚ ਜ਼ਰੂਰ ਪੜ੍ਹੀ ਹੋਏਗੀ, ਜਿਨ੍ਹਾਂ ਨੇ ਸੁਣੀ ਨਹੀਂ ਹੋਏਗੀ। ਤਾਂ ਉਹ ਸਟੋਰੀ ਦੇ ਵਿੱਚ ਕੀ ਆਪਾਂ ਪੜ੍ਹਿਆ ਸੀਗਾ, ਉਹ ਸਟੋਰੀ ਤੋਂ ਆਪਾਂ ਕੀ ਮਤਲਬ ਲੈਸਨ ਲੈ ਸਕਦੇ ਹਾਂ, ਸਿੱਖ ਸਕਦੇ ਹਾਂ, ਉਸ ਤੋਂ ਆਪਾਂ ਨੂੰ ਕੀ? ਤਾਂ ਰਾਣੀ ਲਕਸ਼ਮੀ ਬਾਈ ਨੇ ਤਾਂ ਆਪਣੇ ਛੋਟੇ ਜਿਹੇ ਬੱਚੇ ਨੂੰ ਢੂਹੀ 'ਤੇ ਲੈ ਕੇ ਇੰਨੇ ਯੁੱਧ ਲੜੇ ਸੀਗੇ, ਇੰਨੀਆਂ ਲੜਾਈਆਂ ਲੜੀਆਂ ਸੀਗੀਆਂ ਅਤੇ ਉਹ ਕਿੰਨੇ ਬਹਾਦਰ ਔਰ ਨਹੀਂ ਸੀਗੇ। ਅਤੇ ਉਹ ਜਦੋਂ ਇੰਨੇ ਵੱਡੇ ਵੱਡੇ ਯੁੱਧ ਆਪਣੇ ਬੱਚੇ ਨੂੰ ਢੂਹੀ 'ਤੇ ਬੰਨ੍ਹ ਕੇ ਲੜਾਈਆਂ ਲੜ ਸਕਦੇ ਆ, ਆਪਾਂ ਤਾਂ ਇਹੋ ਜਿਹਾ ਕੁਛ ਕਰਨਾ ਵੀ ਨਹੀਂ ਗਾ। ਆਪਾਂ ਤਾਂ ਸਿਰਫ ਬੈਠ ਕੇ ਸਟੱਡੀ ਕਰਨੀ ਹੈ। ਬੈਠ ਕੇ ਸਟੱਡੀ ਕਰਨ ਦੇ ਵਿੱਚ ਹੀ ਆਪਾਂ ਇੰਨੇ ਹੌਲੇ ਪੈ ਜਾਂਦੇ ਹਾਂ ਕਿ ਹਾਂ, ਸਾਨੂੰ ਸਾਡਾ ਬੱਚਾ ਡਿਸਟਰਬ ਕਰਦਾ, ਅਸੀਂ ਨਹੀਂ ਪੜ੍ਹ ਪਾਉਂਦੇ ਗੇ, ਇਹ ਹੈ, ਉਹ ਹੈ, ਇੰਨੀ ਐਕਸਕਿਊਜ਼ਿਸ ਬਣਾ ਲੈਂਦੇ ਹਾਂ। ਆਪਾਂ ਤਾਂ ਸਿਰਫ ਚੇਅਰ 'ਤੇ ਬੈਠ ਕੇ ਪੜ੍ਹਨਾ ਹੈ। ਬਚਪਨ 'ਚ ਆਪਾਂ ਨੂੰ ਸਿਖਾਇਆ ਜਾਂਦਾ ਸੀਗਾ ਕਿ ਮਾਂ ਸਰਸਵਤੀ ਜੀ ਦੀ ਜੇ ਕਿਰਪਾ ਹੋਵੇ ਨਾ, ਤਾਂ ਸਭ ਕੁਝ ਪੋਸੀਬਲ ਹੈ। ਅੱਜ ਤਾਂ ਆਪਾਂ ਮਾਂ ਵੀ ਬਣ ਚੁੱਕੇ ਹਾਂ ਅਤੇ ਸਰਸਵਤੀ ਮਾਤਾ ਜੀ ਦੀ ਸ਼ਕਤੀ ਵੀ ਆਪਣੇ ਨਾਲ ਹੈ। ਸਰਸਵਤੀ ਮਾਂ ਦੀ ਕਿਰਪਾ ਅਤੇ ਸ਼ਕਤੀ ਦੋਨੇ ਹੀ ਆਪਣੇ ਨਾਲ ਨੇ। ਫਿਰ ਤਾਂ ਆਪਣੀ ਆਪਣੇ 'ਤੇ ਜਿਹੜੀ ਐਨਰਜੀ ਹੈ, ਆਪਣੀ ਜਿਹੜੀ ਕਿਰਪਾ ਆਪਣੇ 'ਤੇ, ਉਹ ਤਾਂ ਡਬਲ ਹੋ ਗਈ ਨਾ। ਤਾਂ ਆਪਣਾ ਜਿਹੜਾ ਮਿਹਨਤ ਹੈ, ਉਹ ਵੀ ਡਬਲ ਹੋਣੀ ਚਾਹੀਦੀ ਹੈ। ਮਾਂ ਹੋਣ ਤੋਂ ਬਾਅਦ ਕਦੇ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਬਸ ਹੁਣ ਤਾਂ ਮਾਂ ਬਣ ਗਈ, ਗਿਵ ਅਪ ਕਰ ਦਿਉ। ਆਪਣੇ ਸੁਪਨਿਆਂ ਨੂੰ ਨਹੀਂ ਭੁੱਲਣਾ ਚਾਹੀਦਾ। ਮਾਂ ਬਣਨ ਤੋਂ ਬਾਅਦ ਤਾਂ ਆਪਣੇ ਅੰਦਰ ਹੋਰ ਜ਼ਿਆਦਾ ਸ਼ਕਤੀ ਆ ਜਾਂਦੀ ਹੈ। To being a mother doesn't mean giving up on dreams. It means learning how to balance the child in one hand and pen in other hand. ਇਸ ਦਾ ਮਤਲਬ ਕੀ ਹੈ ਕਿ ਬੀਇੰਗ ਅ ਮਦਰ, ਮਦਰ ਬਣਨ ਤੋਂ ਆਪਾਂ ਨੂੰ ਕੀ ਪਤਾ ਹੈ ਕਿ ਆਪਾਂ ਕਿਸ ਤਰ੍ਹਾਂ ਆਪਣੇ ਸੁਪਨਿਆਂ ਨੂੰ ਨਹੀਂ ਡਿੱਗਣ ਦੇਣਾ ਗਾ, ਆਪਣੇ ਸੁ ਸੁਪਨਿਆਂ ਨੂੰ ਨਹੀਂ ਆਪਾਂ ਛੱਡਣਾ ਗਾ। ਬੀਇੰਗ ਅ ਮਦਰ ਆਪਾਂ ਇਹ ਮੈਨੇਜ ਕਰਨਾ ਹੈ ਕਿ ਆਪਾਂ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਸਾਂਭਣਾ ਅਤੇ ਆਪਣੀ ਸਟੱਡੀ ਨੂੰ ਕਿਸ ਤਰ੍ਹਾਂ ਸਾਂਭਣਾ। ਦੋਨੇ ਚੀਜ਼ਾਂ ਨੂੰ ਆਪਾਂ ਕਿਵੇਂ ਟਾਈਮ ਦੇਣਾ ਹੈ, ਕਿਵੇਂ ਟਾਈਮ ਨੂੰ ਡਿਵਾਈਡ ਕਰਨਾ ਦੋਨੇ ਚੀਜ਼ਾਂ ਦੇ ਵਿੱਚ।
ਟਾਈਮ ਤਾਂ ਸਾਰਿਆਂ ਨੂੰ ਇੱਕੋ ਜਿਹਾ ਮਿਲਿਆ ਹੈਗਾ, ਸਾਰਿਆਂ ਨੂੰ ਚੌਵੀ ਘੰਟੇ ਮਿਲੇ ਹੈ। ਉਹ ਹੁਣ ਆਪਣੇ 'ਤੇ ਡਿਪੈਂਡ ਕਰਦਾ ਕਿ ਉਹ ਚੌਵੀ ਘੰਟਿਆਂ ਦੇ ਵਿੱਚ ਆਪਾਂ ਕਿਵੇਂ ਉਹਨਾਂ ਨੂੰ ਯੂਟੀਲਾਈਜ਼ ਕਰਨਾ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਵੀ ਤੁਸੀਂ ਕੁਛ ਵੀ ਸਟਾਰਟ ਕਰਦੇ ਹੋ ਤਾਂ ਖਰਗੋਸ਼ ਵਾਲੀ ਰੇਸ ਕਦੇ ਨਹੀਂ ਚੱਲਣੀ ਗੀ, ਕਿਉਂਕਿ ਖਰਗੋਸ਼ ਚੱਲ ਭੱਜਣ ਤੋਂ ਬਾਅਦ ਥੱਕ ਜਾਂਦਾ ਸੀਗਾ ਅਤੇ ਉਹ ਬੈਠ ਗਿਆ ਸੀ। ਤੁਸੀਂ ਜਦੋਂ ਵੀ ਆਪਣੀ ਲਾਈਫ ਦੇ ਵਿੱਚ ਕੁਛ ਵੀ ਕਰਨਾ ਨਾ, ਤਾਂ ਕਛੂਏ ਦੀ ਚਾਲ ਨਾਲ ਕਰਨਾ, ਕਿਉਂਕਿ ਕਛੂਆ ਚਾਹੇ ਚੱਲਦਾ ਹੌਲੀ ਹੌਲੀ ਹੈ, ਪਰ ਜਿੱਤ ਉਸੇ ਨੇ ਹਾਸਿਲ ਕਰੀ ਸੀਗੀ। ਇਸੇ ਲਈ ਜਦੋਂ ਵੀ ਆਪਾਂ ਸਟੱਡੀ ਕਰਦੇ ਹਾਂ, ਭਾਵੇਂ ਤੁਸੀਂ ਕੁਛ ਜੋਬ ਨਹੀਂ ਵੀ ਕਰਨੀ ਹੈ, ਕੁਛ ਨਹੀਂ ਕਰਨਾ, ਬਟ ਸਟੱਡੀ ਦੇ ਕੰਟੈਕਟ ਵਿੱਚ ਹਮੇਸ਼ਾ ਰਹੋ, ਕਿਉਂਕਿ ਜਦੋਂ ਤੁਸੀਂ ਸਟੱਡੀ ਨਾਲ ਕਨੈਕਟ ਰਹਿੰਦੇ ਹੋ ਨਾ, ਤਾਂ ਤੁਸੀਂ ਚੰਗੀਆਂ ਗੱਲਾਂ ਹੀ ਸਿੱਖੋਗੇ, ਚੰਗੀਆਂ ਚੀਜ਼ਾਂ ਹੀ ਸਿੱਖੋਗੇ। ਤੁਹਾਡੀ ਜਿਹੜੀ ਸਿੱਖਣ ਦੀ ਆਦਤ ਹੈ ਨਾ, ਉਹ ਨਹੀਂ ਕਦੇ ਭੁੱਲਣੀ। ਅਤੇ ਜਿਹਦੇ ਅੰਦਰ ਸਿੱਖਣ ਦੀ ਆਦਤ ਨਾ ਨਾ ਭੁੱਲੀ ਕਦੇ ਵੀ, ਜਿਹੜਾ ਹਮੇਸ਼ਾ ਸਿੱਖਣ ਲਈ ਹੀ ਉਤਸੁਕ ਰਿਹਾ, ਉਹ ਪਰਸਨ ਲਾਈਫ ਦੇ ਵਿੱਚ ਹਮੇਸ਼ਾ ਕੁਛ ਨਾ ਕੁਛ ਪ੍ਰਾਪਤ ਜ਼ਰੂਰ ਕਰਦਾ, ਗੇਨ ਹਮੇਸ਼ਾ ਜ਼ਰੂਰ ਕਰਦਾ ਕੁਛ ਨਾ। ਸਾਰਿਆਂ ਦੇ ਕੋਲ ਚੌਵੀ ਘੰਟੇ ਬਰਾਬਰ ਨੇ, ਪਰ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਟਾਈਮ ਨੂੰ ਕਿਸ ਤਰੀਕੇ ਨਾਲ ਯੂਟੀਲਾਈਜ਼ ਕਰਨਾ ਹੈ, ਵੇਸਟ ਕਰ।